ਖਬਰ ਲੈਣੇ ਬਠਿੰਡਾ ਤੋਂ ਜਿੱਥੇ ਨਵਜੋਤ ਸਿੰਘ ਸਿੱਧੂ ਨੇ ਐਤਵਾਰ ਨੂੰ ਪਿੰਡ ਮਹਾਰਾਜ ਵਿਖੇ ਜਿੱਤੇਗਾ ਪੰਜਾਬ ਰੈਲੀ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਉਹ 75 25 ਨਾਲ ਕਾਰੋਬਾਰ ਕਰਦੇ ਸਨ ਹੁਣ ਪੰਜਾਬ ਦੇ ਰਾਜ ਚ ਗ੍ਰਿਫਤਾਰੀ ਤੋਂ ਬਚਣ ਲਈ 80 20 ਦੇ ਹਿਸਾਬ ਨਾਲ ਕਾਰੋਬਾਰ ਕਰ ਰਹੇ ਨੇ ਮੈਂ ਤਾਂ ਕਰਤਾਰਪੁਰ ਖਲਵਾ ਲਿਆ ਪਰ ਹੋਰ ਮੁੱਖ ਮੰਤਰੀ ਪੰਜਾਬ ਆਏ ਨੇ ਲੋਕਾਂ ਦਾ ਰਾਜ ਵਾਪਸ ਲਿਆਉਣਾ ਪਵੇਗਾ ਪੰਜਾਬ ਨੂੰ ਚੰਗੇ ਕਿਰਦਾਰ ਵਾਲੇ ਲੋਕਾਂ ਦੀ ਲੋੜ ਹੈ ਉਹਨਾਂ ਕਿਹਾ ਕਿ ਸੁਖਵੀਰ ਸਿੰਘ ਬਾਦਲ ਨੇ ਮਾਫੀ ਮੰਗ ਕੇ ਸਾਬਤ ਕਰ ਦਿੱਤਾ ਕਿ ਉਹਨਾਂ ਨੇ ਗੁਨਾਹ ਕੀਤਾ ਹੈ ਕੈਪਟਨ ਨੇ ਵੀ ਪੰਜਾਬ ਨੂੰ ਲੁੱਟਿਆ ਹੋਰ ਉਹਨਾਂ ਨੇ ਕਿਹਾ ਕਿ ਚੰਨੀ ਨੂੰ ਕਿਹਾ ਗਿਆ ਸੀ ਕਿ ਜੇਕਰ ਰਾਜ ਚੰਗਾ ਕੰਮ ਕਰਨਗੇ ਤਾਂ ਕਾਂਗਰਸ ਫਿਰ ਜਿੱਤੇਗੀ ਪਰ ਉਹ ਵੀ ਨਹੀਂ ਮੰਨੇ ਮੁੱਖ ਮੰਤਰੀ ਆਪਣਾ ਘਰ ਪਰਦੇ ਰਹੇ ਅਤੇ ਕਾਰੋਬਾਰ ਕਰਦੇ ਰਹੇ ਰੰਗਲਾ ਪੰਜਾਬ ਕਹਿਣ ਵਾਲੇ ਨੇ ਇਸ ਨੂੰ ਕੰਗਲਾ ਪੰਜਾਬ ਬਣਾ ਦਿੱਤਾ ਉਹਨਾਂ ਨੇ ਕਿਹਾ ਕਿ ਕੇਜਰੀਵਾਲ ਨੇ ਝੂਠ ਬੋਲ ਕੇ ਸਰਕਾਰ ਬਣਾਈ ਵਿਰੋਧ ਕਰਨ ਵਾਲਿਆਂ ਕੋਲ ਜਾਣਗੀ ਸਿੱਧੂ ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ ਉਹ ਸੁਣਾਉਣਿਆ ਪੂਰੀ ਖਬਰ ਇਹ ਤਾਂ ਥੋੜਾ ਫਰਜ਼ਾ ਦਿਸਣਾ ਮਿੱਤਰ ਪਿਆਰੇ ਦੇਖ ਇੱਕ ਵਰਕਰ ਨੂੰ ਐਨਾ ਮਾਣ ਬਖਸ਼ਿਆ ਸਾਰੇ ਪੰਜਾਬ ਚ ਜਾਊਂ ਲੋਕਾਂ ਨੂੰ ਗੁਰੂ ਦੇ ਫਲਸਫੇ ਨਾਲ ਜੋੜੂ ਪਿਛਲੇ 5 6 ਮੁੱਖ ਮੰਤਰੀ 5 ਮੁੱਖ ਮੰਤਰੀ ਜਿਹੜੇ ਆਏ ਬੇਮੁਖ ਹੋਏ ਗੁਰੂ ਤੋਂ ਸਮਝ ਰਹੇ ਆ ਆਪਣਾ ਧੰਦਾ ਕਰਦੇ ਰਹੇ ਸਰਬੱਤ ਦੇ ਭਲੇ ਦੀ ਥਾਂ ਦੇ ਉੱਤੇ ਆਪਣੇ ਘਰ ਭਰਦੇ ਰਹੇ ਤੇ ਕਿਥੇ ਨਹੀਂ ਗਏ ਅੱਜ ਰੋਲੇ ਪਏ ਆ ਲੱਭਦਾ ਨਹੀਂ ਕੋਈ ਇਹ ਵੀ ਨਹੀਂ ਲੱਭਣਾ ਮੈਂ ਤੇ ਹਰੇਕ ਮੁੱਖ ਮੰਤਰੀ ਦੇ ਅੱਗੇ ਖੜਾ ਹੋਇਆ ਤੇ ਉਹਨੂੰ ਸਵਾਲ ਕੀਤੇ ਆ ਉਹਦਾ ਕਾਰਨ ਇੱਕੋ ਹੀ ਹੈ ਵੀ ਮੈਂ ਮਹਾਰਾਜਾ ਰਣਜੀਤ ਸਿੰਘ ਦੇ ਉਸ ਗੁਰੂ ਦੇ ਫਲਸਫੇ ਨਾਲ ਜੁੜਿਆ ਹੋਇਆ ਜਿਹੜਾ ਸਰਬੱਤ ਦੇ ਭਲੇ ਦਾ ਨਾਂ ਹੈ ਇਹਨਾਂ ਦੀ ਸੇਵਾ ਘਟਾ ਹੈ 90% ਮੇਵਾ ਹੈ 10% ਸੇਵਾ ਹੈ ਸਮਝਦੇ ਹੋ ਧੰਦਾ ਹੈ ਜਿੱਦਣ ਪੰਜਾਬ ਦਾ 50-60 ਹਜ਼ਾਰ ਕਰੋੜ ਰੁਪਈਆ ਰੇਤੇ ਚੋਂ ਸ਼ਰਾਬ ਚੋਂ ਜ਼ਮੀਨਾਂ ਚੋਂ ਟਰਾਂਸਪੋਰਟ ਚੋਂ ਪੰਜਾਬ ਦੇ ਖਜ਼ਾਨੇ 'ਚ ਡਿਗਣ ਲੱਗ ਗਿਆ ਡਬਲ ਹੋ ਕੇ 1 ਲੱਖ 20 ਹਜ਼ਾਰ ਕਰੋੜ ਰੁਪਈਆ ਪੰਜਾਬੀਆਂ ਦੇ ਖਰਚਿਆਂ 'ਤੇ ਜਾਣਾ ਕਿਉਂਕਿ 50 ਹਜ਼ਾਰ ਕਰੋੜ ਖਾ ਜਾਂਦੇ ਐ 60 ਹਜ਼ਾਰ 70 ਹਜ਼ਾਰ ਖਾ ਜਾਂਦੇ ਐ ਤੇ ਸੂਬੇ ਨੂੰ ਕਰਜ਼ਿਆਂ 'ਤੇ ਚਲਾਉਂਦੇ ਐ 2 ਸਾਲਾਂ 'ਚ ਇਹਨਾਂ 70 ਹਜ਼ਾਰ ਕਰੋੜ ਕਰਜ਼ਾ ਲੈ ਲਿਆ ਉੱਤੇ 35 35 ਹਜ਼ਾਰ ਕਰੋੜ سود 1 ਲੱਖ 40 ਹਜ਼ਾਰ ਕਰੋੜ ਮੋੜਨ ਨੂੰ ਕਰਤਾ ਕਿੱਥੇ ਔਰ ਮੋੜਨਾ ਪੰਜਾਬ ਦੇ ਲੋਕਾਂ ਨੇ 68 ਹਜ਼ਾਰ ਕਰੋੜ ਇਨਡਾਇਰੈਕਟ ਟੈਕਸ ਦਿੰਦੇ ਐ ਕਿੱਥੇ 60 70 ਹਜ਼ਾਰ ਕਰੋੜ ਪੰਜਾਬ ਕੋ ਹੋਵੇ 140000 ਸਾਡਾ ਐ ਬਣ ਜੇ ਪੰਜੀ ਕਰ ਜਾਣੀ ਸੀਐਮ ਦੇ ਬਰਾਬਰ ਰੈਲੀ ਕਰਦੀ ਤੁਸੀਂ ਵੱਡਾ ਇਕੱਠ ਵੀ ਕਰ ਲੈ ਕਿਸ ਤਰ੍ਹਾਂ ਦੇਖਦੇ ਹੋ ਕਿਉਂਕਿ ਸੀਐਮ ਭਰੋਸਾ ਹੀ ਖੋ ਚੁੱਕਿਆ ਜਿਹੜੇ ਕਹਿੰਦੇ 54000 ਕਰੋੜ ਰੁਪਏ ਦੀ ਆਮਦਨ ਦੇਵਾ ਆਵਾਜ਼ ਨਹੀਂ ਆਉਂਦੀ ਜਵਾਬ ਨਹੀਂ ਦਿੰਦਾ ਉਦੋਂ ਇਹ ਕਹਿੰਦੇ ਸੀ ਤੁਸੀਂ ਯੋਗਾ ਕਰ ਉਦੋਂ ਇਹ ਕਹਿੰਦੇ ਸੀ ਤੁਸੀਂ ਕਹਿੰਦੇ ਸੀ ਲੋਕਾਂ ਦੀ ਸਰਕਾਰ ਲੋਕਾਂ ਦੇ ਦਵਾਰ ਜਾਊ ਕੰਪਿਊਟਰ ਦੇ ਉੱਤੇ ਠਾਂ ਕਰਦੇ ਨਕਸ਼ੇ ਮਿਲਣਗੇ ਹੁਣ 2 ਸਾਲਾਂ ਬਾਅਦ ਜਦੋਂ ਲੋਕ ਸਭਾ ਆ ਗਈ ਹੁਣ ਕਹਿੰਦੇ ਤੁਹਾਡੇ ਘਰੇ ਭੇਜੂ ਬੰਦਾ ਉਹ ਘਰੇ ਭੇਜੇਗਾ ਕਿਥੋਂ ਡੀਸੀ ਆਫਿਸ ਦਾ ਘਰੇ ਬੈਠਾ ਹੈ ਉਹ ਤਾਂ ਕਹਿੰਦੇ ਸਾਡਾ ਪਲੈਨਿੰਗ ਕਮਿਸ਼ਨ ਦਾ ਉਹਦੇ ਮਾਸਟਰ ਘਰੇ ਬੈਠੇ ਆ ਪੀਆਰਟੀਸੀ ਘਰੇ ਬੈਠੀ ਹੈ ਹਾਂਜੀ ਜਿਹੜੇ EMPLY ਤੈਨੂੰ ਦੇਖ ਕੇ ਜਜਾਕਾਰ ਕਰਦੇ ਹੁੰਦੇ ਸੀ ਤੈਨੂੰ ਗਾਲ੍ਹਾਂ ਕੱਢਦੇ ਮਨਮਨ ਪੱਖੀਆਂ ਸੈਕਟਰੀਅਟਰੀਅਟ ਦੇ ਉੱਤੇ ਖੜੇ ਹੋ ਕੇ ਪੀਐਸਪੀਐਸੀਲ ਕੰਗਲੀ ਕਰਤੀ 17000 ਕਰੋੜ ਦਾ ਕਰਜ਼ਾ 27000 ਕਰੋੜ ਇਹਦਾ ਬੜਾ ਨੇੜੇ ਅਧਿਆਪਕ ਟੈਂਕੀ ਤੇ ਚੜ੍ਹ ਗਏ ਟੈਂਕੀ ਤੇ ਚੜ੍ਹ ਕੇ ਮੈਸਰ ਖਾਨੇ ਪਿੰਡ ਵਿੱਚ ਬੇਰਜ ਕਰਦੇ ਆ ਤੇ ਹੁਣ ਕਹ ਅਸੀਂ ਤਾਂ ਕਹਿੰਦਾ ਰੈਲੀ ਨਹੀਂ ਹੋਣ ਦੇਾਂ ਤੇ ਮੇਰਾ ਫੋਨ ਦੇ ਯਾਰ ਜਰਾ ਮੇਰਾ ਫੋਨ ਬਣਾ ਨਾ ਨਾ ਲੈ ਆ ਲੈ ਆ ਲੈ ਫੋਨ ਲੈ ਆਜ ਮੈਂ ਤੁਹਾਨੂੰ ਦਿਖਾਉਣੀ ਆ ਫੜ ਜਾ ਇੱਕ ਮਿੰਟ ਇੱਕ ਮਿੰਟ ਮੇਰਾ ਬੇਟਾ ਇੱਕ ਮਿੰਟ ਮੇਰੀ ਗੱਲ ਸੁਣ ਫੋਨ ਲਿਆ ਮੇਰਾ ਯਾਰ ਮੈਂ ਦਿਖਾਉਣਾ ਤੁਹਾਨੂੰ ਪੰਜਾਬ ਦੇ ਲੋਕ ਇਹਨਾਂ ਬਾਰੇ ਕੀ ਗੱਲਾਂ ਕਰਦੇ ਆ ਇਹ ਝੂਠ ਦੀ ਮਾਰਕੀਟਿੰਗ ਕਰਕੇ ਝੂਠ ਨੂੰ ਵੇਚ ਕੇ ਝੂਠ ਨੂੰ ਅਖਬਾਰਾਂ ਚ ਲਾ ਕੇ ਰੋਜ਼ ਲੋਕਾਂ ਦੇ ਪੈਸਿਆਂ ਦੇ ਨਾਲ 6-6 ਲੱਖ ਪ੍ਰਤੀ ਘੰਟੇ ਵਾਲੇ ਹਵਾਈ ਜਹਾਜ਼ ਚ ਜਾ ਕੇ ਜਵਾਬ ਨਹੀਂ ਦਿੰਦੇ ਲੋਕਾਂ ਨੂੰ ਇਹ ਕਹਿੰਦਾ ਹੁੰਦਾ ਜੀ 2 ਘੰਟੇ ਲੱਗਦੇ ਆ ਪੰਜਾਬ ਇਧਰੋਂ ਉਧਰ ਜਾਣ ਨੂੰ ਹੈਲੀਕਾਪਟਰ ਦੀ ਕੀ ਲੋੜ ਐ ਹੁਣ ਤੂੰ 5 ਸਟੇਟ ਗਾਤੇ ਮਿੱਤਰ ਪਿਆਰੇ ਰੋਜ਼ ਰੋਜ਼ ਤੂੰ ਉੱਥੇ ਜਾ ਕੇ ਤਿੰਨ ਤਿੰਨ ਘੰਟੇ ਸਪੀਚਾਂ ਦਿੰਦਾ ਸੀ ਖੋਦਿਆ ਪਹਾੜ ਨਿਕਲੀ ਚੂਹੀ ਅੱਧਾ ਪਰਸੈਂਟ ਵੋਟ ਨਹੀਂ ਪਈ ਤੈਨੂੰ ਹਾਰ ਗਿਆ ਓਏ ਜਿਵੇਂ ਤੇਰੀਆਂ ਜਵਾਨਤਾ ਜਦ ਤੂੰ ਨਾ ਹਾਰ ਗਿਆ ਓਏ ਉਦੋਂ ਕਹਿੰਦਾ ਹੁੰਦਾ ਆਹ ਹਾਰ ਗਿਆ ਉਹ ਹਾਰ ਗਿਆ ਤੂੰ ਹਾਰ ਗਿਆ ਦੋ ਸਾਲ ਸਰਕਾਰ ਨੂੰ ਹੋਇਆ ਬੜਾ ਵਿਰੋਧ ਦੇਖਣ ਨੂੰ ਮੈਨਰੇ ਮੈਂ ਕਿਹਾ ਵਿਰੋਧ ਲੱਭਣਾ ਨਹੀਂ ਇਹ ਸਰਦਾਰ ਬਾਦਲ ਨੂੰ ਇਹੀ ਕਿਹਾ ਕਿ ਨਾਮ ਰਚ ਲੋ ਗੁਰੂਆਂ ਦਾ ਫਲਸਫਾ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਹੈ ਉਹ ਰਚ ਲੋ ਭਾਈ ਅੱਜ 18 ਕਰੋੜ ਬਾਦੀ ਹੁੰਦੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ 18 ਤੋਂ 20 ਕਰੋੜ ਸਮਝੇ ਨਹੀਂ ਨੌ ਰਾਜ ਬਣ ਗਏ ਉਹਦੇ ਚੋਂ 45% ਮੁਸਲਮਾਨ 20% ਹਿੰਦੂ ਹੈ ਜੀ ਤੇ 10 11% ਸਿੱਖ ਤੇ ਸਰਬੱਤ ਦੇ ਭਲੇ ਗੁਰੂ ਦੇ ਫਲਸਫੇ ਦੇ ਉੱਤੇ ਉਹ ਰਾਜ ਇੰਨੇ ਸਾਲ ਚੱਲਿਆ ਲੋਹੇ ਚਵਾਤੇ ਲੋਹੇ ਦੇ ਚਣੇ ਚਵਾਤੇ ਵਿਰੋਧੀਆਂ ਨੂੰ ਗੋਰੇ ਕਦੇ ਸਤਲੁਜ ਦੀ ਟੱਪੇ ਹੈ ਕਿਉਂ ਇੱਕ ਬੰਦੇ ਨੂੰ ਫਾਹ ਨਹੀਂ ਲੱਗਿਆ ਗਰੀਬ ਗੁਰਬੇ ਗਾਉ ਗਰੀਬ ਦੀ ਰੱਖਿਆ ਕੀਤੀ ਹੈ ਪੰਡਾਂ ਚੱਕੀਆਂ ਗਰੀਬਾਂ ਦੀ ਚਾਓ ਅੰਮ੍ਰਿਤਸਰ ਚ ਕਿਸੇ ਸੁਣੋ ਅਰੀ ਸਿੰਘ ਨਲਵਾ afghanistan ਤੇ ਅੱਜ ਤੱਕ ਕਿਸੇ ਨੇ ਕਬਜ਼ਾ ਨਹੀਂ ਕੀਤਾ ਪੂਰੀ ਵਰਲਡ ਚ ਅਮਰੀਕਾ ਵੀ ਰਹਿ ਗਿਆ ਉਹ ਕਰਕੇ ਆ ਬਾਨੋ ਦਾ ਕਿੱਸਾ ਸੁਣੋ ਲੋਕ ਕਰਦਾਰ ਵਾਲੇ ਸੀ ਇਹ ਉਹ ਕਹਿੰਦਾ ਤੇਰਾ ਤੇਰਾ ਇਹ ਕਹਿੰਦਾ ਮੇਰਾ ਉਹ ਕਹਿੰਦਾ ਸਰਬੱਤ ਦਾ ਭਲਾ ਇਹ ਕਹਿੰਦਾ ਪਹਿਲਾਂ ਮੇਰੇ ਘਰ ਦਾ ਭਲਾ ਪੰਜਾਬ ਕਿਵੇਂ ਖੜਾ ਹੋ ਜੂ ਰਣਨੀਤੀ ਕੀ ਆ 2024 ਦੇ ਇਲੈਕਸ਼ਨ ਲਈ ਕੋਈ ਰਣਨੀਤੀ ਨਹੀਂ ਇੱਕੋ ਰਣਨੀਤੀ ਹੈ ਗੁਰੂ ਦੇ ਫਲਸਫੇ ਦਾ ਪ੍ਰਚਾਰ ਗੁਰੂ ਦਾ ਨੌਕਰ ਗੁਰੂ ਦਾ ਕੁੱਕਰ ਗੁਰੂ ਦਾ ਮਰਜੀਵੜਾ ਸਮਝਿਆ ਨਹੀਂ ਸਾਰੇ ਪੰਜਾਬ ਚ ਫਿਰੂੰ ਲੋਕਾਂ ਚ ਅਲਖ ਜਗਾਉਂ ਇਹਨਾਂ ਮੁਖੌਟੇ ਬਾਜ਼ ਲੋਕਾਂ ਦਾ ਰਾਜ ਫਾਸ਼ ਕਰੂੰ ਆ ਹੁਣ ਜਿਹੜਾ ਦੇਖਿਓ ਜਿਹੜਾ ਆਹ ਦੇਖੋ ਵੀਆਈਪੀ ਕਲਚਰ ਅਸੀਂ ਬੰਦ ਕਰਦੇਾਂਗੇ ਕੀ ਕਰਦੇ ਜੀ ਵੀਆਈਪੀ ਕਲਚਰ ਬੰਦ ਕਰਦੇਾਂਗੇ ਲਓ ਦੇਖੋ ਤੁਹਾਨੂੰ ਕਹਨਾ ਦਹਾਨਾ ਮੈਂ ਵੀਆਈਪੀ ਕਲਚਰ ਬੰਦ ਮੈਂ ਹੁਣੇ ਦਿਖਾਣਾ ਤੁਨੂੰ ਲਾਓ ਜੀ ਆ ਦੇਖੋ ਹੁਣ ਇਹਨੂੰ ਨੋਟ ਕਰਿਓ ਇਹ ਕੀ ਕੀ ਚੱਲ ਰਿਹਾ ਹੈ ਇਹ ਪਤਾ ਨਹੀਂ ਮਾਤਾ ਜੀ ਨੇ ਪਤਾ ਨਹੀਂ ਸਾਡੀ ਪਰਜਾਈ ਹੈ ਮਾਂ ਵਰਗੀ ਠੀਕ ਹੈ ਨਹੀਂ ਇਹ ਦੇਖੋ ਜਰਾ ਇਹ ਦੇਖੋ ਜਰਾ ਜਰਾ ਇੱਕ ਮਿੰਟ ਇਹ ਕਿਸੇ ਆਮ ਬੰਦੇ ਨੇ ਬਣਾਈਏ ਦੇਖੋ ਜੀ ਇੱਕ ਮਿੰਟ ਦੀ ਦੇਖ ਦੇ ਇਹ ਕਾਪੜਿਆਂ ਦਾ ਪਹਿਲਾ ਹੀ ਰਾਜਨੀਤੀ ਹੁੰਦੀ ਰਹੀ ਆ ਦੇਖ ਇਹ ਕੀ ਕਹਿੰਦੇ ਸੀ ਕਹਿੰਦੇ ਦੋ ਯਾਰ ਦੱਬਣ ਨੂੰ ਕੋਈ ਉਰਾਲੀ ਨਹੀਂ ਚਾਰ ਬੰਦੇ ਚਾਹੀਦੇ 1200 ਨੇ ਸਕੂਲ ਚ ਛੁੱਟੀ ਹੋ ਜਾਂਦੀ ਸੁਣ ਹੁਣ ਠੀਕ ਹੈ ਖੋਲ ਹੁਣ ਅੱਧੀ ਪਰਸੈਂਟ ਨੋਟਾਂ ਤੋਂ ਘੱਟ ਵੋਟਾਂ ਨੇ ਤੁਸੀਂ ਲੋਕ ਸਭਾ ਚ ਇੱਕ ਬੰਦਾ ਥੋੜਾ ਉਹ ਮਾਨ ਸਾਹਿਬ ਹਰ ਗਿਆ ਓਏ ਇੱਕ ਬੰਦਾ ਥੋੜਾ ਲੋਕ ਸਭਾ ਚ ਗੱਲਾਂ ਦੇ ਕੜਾ ਨਾ ਵਰਤਾ ਫੋਕ ਤੇ ਹਿੰਦੁਸਤਾਨ ਵਾਲਿਆਂ ਨੇ ਹੁਣ ਪੰਜਾਬ ਧੋਕੂ ਥੈਂਕ ਯੂ ਥੈਂਕ ਯੂ ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ